अस्सलाम वालेकुम दोस्तों, मैं हूं मोहम्मद सुहेल, तुसां ॾेहदे पियो saraiki chhohar YouTube channel. ਇਹ ਹੈ ਮੁਹੰਮਦ ਕਾਸਿਮ ਤੇ ਇਹ ਹੈ ਮੁਹੰਮਦ ਸ਼ਹਿਦ। ਅਸਾਂ ਇਨਸ਼ਾਅੱਲਾ ਤੁਹਾਡੋ ਡੇਲੀ ਨਿਊ ਫਨੀ ਵਲੌਗ ਘਿਨ ਕੇ ਆਂਦੇ ਰਹੇ ਵਸੂੰ। ਤਾਂ ਚੰਗੀਆਂ ਚੰਗੀਆਂ ਸਰਾਇਕੀ ਵੀਡੀਓ ਦੇਖਣ ਕੀਤੇ ਸਾਰੇ ਚੈਨਲ ਕੋ ਸਬਸਕ੍ਰਾਈਬ ਕਰੇਸੋ ਔਰ ਵੀਡੀਓ ਕੋ ਲਾਈਕ ਜ਼ਰੂਰ ਕਰੇਸੋ। ਠੀਕ ਹੈ ਦੋਸਤੋ, ਜੁਲਦੇ ਹੈਂ ਵੀਡੀਓ ਦੀ ਤਰਫ। ਵਾਲੇਕੁਮ ਨਾਜ਼ਰੀਨ, ਅੱਜ ਮੈਂ ਸਰਦਾਰ ਦੇ ਕੋਲੋਂ ਜੁਲਦਾ ਪਿਆ, ਕੁਝ ਸਵਾਲਾਂ ਦੇ ਜਵਾਬ ਦੇਸੀ ਸਰਦਾਰ ਸਾਹਿਬ ਸਾਰੇ। ਤਾਂ ਠੀਕ ਹੈ, ਵੀਡੀਓ ਸ਼ੁਰੂ ਕਰਨੇ। अस्सलाम वालेकुम सरदार साहब, क्या हाल है?
ਵਾਲੇਕੁਮ, ਕੀ ਹਾਲ ਹੈ? ਠੀਕ ਹੋ?
ठीक हो ਸਰਦਾਰ ਸਾਹਿਬ?
ਤਕੜੇ ਖੁਸ਼?
ਪਿਛਲੇ ਸਾਲ ਅਸਾਂ ਸੁਣੀਏ ਕਿ ਤੁਸਾਂ ਇਹ ਰਕਬਾ ਰਾਹੀ ਪਿਆ ਵੇ, ਇਹਦੇ ਵਿੱਚ ਇੱਕ ਕਨਾਲ ਦੇ ਵਿੱਚ ਤੁਹਾਨੂੰ ਸੱਤ ਅੱਠ ਕਰੋੜ ਰੁਪਏ ਮੁਨਾਫਾ ਹੈ, ਕਿਆ ਇਹ ਗੱਲ ਸੱਚ ਹੈ?
ਸੱਚ ਹੈ ਸਈਆਂ, ਸੱਚ ਹੈ।
ਬਿਲਕੁਲ ਨਾਜ਼ਰੀਨ, ਮੈਂ ਪਿਛਲੀ ਦਫਾ ਇੱਕ ਵੀਡੀਓ ਡਿੱਠੀ ਮੀ ਜਿਹਦੇ ਵਿੱਚ ਸਰਦਾਰ ਸਾਹਿਬ ਹੁਣੀ ਦੱਸੇਂਦੇ ਪਿਆਨ ਕਿ ਇੱਕ ਕਨਾਲ ਦੇ ਵਿੱਚੋਂ ਸੱਤ ਅੱਠ ਕਰੋੜ ਮੁਨਾਫਾ ਹੈ। ਇਹ ਸਰਦਾਰ ਸਾਹਿਬ ਦੀ ਗੱਲ ਕੂੜੀ ਨਹੀਂ ਥੀ ਸਕਦੀ, ਦਾੜ੍ਹੀ ਸਰਦਾਰ ਸਾਹਿਬ ਦੇ ਮੂੰਹ ਤੇ ਹੈ। ਤਾਂ ਠੀਕ ਹੈ, ਸਰਦਾਰ ਸਾਹਿਬ ਕੇ ਪੁੱਛਦੇ ਆ ਕਿੰਜੀ ਕਿਸਮ ਦਾ ਬੀਜ ਰਹਾਇਆ ਹੋਵੇ?
ਸਈਆਂ, ਬੀਜ ਘਿੰਨਾ ਸੇ ਸੱਤ ਹਜ਼ਾਰ ਰੁਪਏ ਕਿਲੋ।
ਸੱਤ ਹਜ਼ਾਰ ਰੁਪਏ ਕਿਲੋ।
ਜੀ ਜੀ।
ਸਰਦਾਰ ਸਾਹਿਬ ਕੇ ਪੁੱਛੇ ਵੇ, ਸਰਦਾਰ ਸਾਹਿਬ ਹੁਣੀ ਕੇ ਬੀਜ ਜਰਾ ਘਿਨੇ ਕਪਾਹ ਦਾ ਸੱਤ ਹਜ਼ਾਰ ਰੁਪਏ ਕਿਲੋ। ਨਾਜ਼ਰੀਨ, ਮੈਂ ਕੋ ਤਾਂ ਸੁਣ ਕੇ ਮੇਰਾ ਸਿਰ ਫਟਦਾ ਪਿਆ, ਲੇਕਿਨ ਵਤ ਵੀ ਸਰਦਾਰ ਸਾਹਿਬ ਤੇ ਇਤਬਾਰ ਕਰਨਾ ਹੈ ਕਿਉਂਕਿ ਦਾੜ੍ਹੀ ਹੈ ਸਰਦਾਰ ਸਾਹਿਬ ਦੇ ਮੂੰਹ ਤੇ। ਤਾਂ ਚਲੋ ਠੀਕ ਹੈ ਸਰਦਾਰ ਸਾਹਿਬ, ਕਪਾਹ ਦਾ ਬੂਟਾ ਕਿਜਰਾ ਥੀ ਨਾ?
ਕਪਾਹ ਦਾ ਬੂਟਾ ਸਈਆਂ ਵੱਡਾ ਸਾਰਾ ਥੀ ਵੇਂਦਾ, ਟਾਹਲੀ ਜਿਹੜਾ ਥੀ ਵੇਂਦਾ ਕਪਾਹ ਦਾ ਬੂਟਾ ਹੈ।
ਟਾਹਲੀ ਜਿਹੜਾ ਬੂਟਾ।
ਜੀ।
ਸਰਦਾਰ ਸਾਹਿਬ ਹੁਣੀ ਆਖਦਨ ਟਾਹਲੀ ਜਿਹੜਾ ਬੂਟਾ ਥੀ ਨਾ। ਸਰਦਾਰ ਸਾਹਿਬ ਕਿਆ ਕਰੂੰ, ਟਾਹਲੀ ਜਿਹੜਾ ਸਰਦਾਰ ਸਾਹਿਬ ਹੁਣ ਦਾ ਬੂਟਾ ਥੀ ਨਾ, ਵਤ ਵੀ ਸਰਦਾਰ ਸਾਹਿਬ ਦੇ ਮੂੰਹ ਤੇ ਦਾੜ੍ਹੀ ਹੈ, ਇਤਬਾਰ ਕਰਨਾ ਪੋਸੀ। ਠੀਕ ਹੈ, ਚਲੋ ਸਹੀ ਹੈ। ਦੱਸੇ ਤੋ ਇੱਕ ਬੂਟੇ ਕੋ ਚੁਣਨ ਵਾਸਤੇ ਕਿਤਨਾ ਟਾਈਮ ਲੱਗਦਾ?
ਸਈਆਂ, ਇੱਕ ਬੂਟਾ ਚੁਣਨ ਦੀ ਖਾਤਰ ਸੱਤ ਬੰਦੇ ਮੰਗਵਾਉਣੇ ਪੈਂਦੇ ਹਨ।
ਸੱਤ ਬੰਦੇ ਇੱਕ ਬੂਟੇ ਕੋ ਚੁਣਦੇ ਹਨ। ਤੋਬਾ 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 ਤੋਬਾ। ਚਲੋ ਇਹ ਦੱਸੇ ਤੋ ਸਹੀ, ਕਿੰਨੀ ਦਿਹਾੜ ਲੱਗਦੇ ਹਨ ਇੱਕ ਬੂਟੇ ਕੋ ਚੁਣਨ ਤੇ?
ਅੱਠ ਰਿਆਣੀਆਂ ਹੀ ਲੱਗ ਜਾਂਦੀਆਂ, ਨੌ ਹੀ ਲੱਗ ਜਾਂਦੀਆਂ।
ਤੋ ਤੇ ਸਰਦਾਰ ਸਾਹਿਬ ਹੁਣ ਦੇ ਇੱਕ ਬੂਟੇ ਕੋ ਚੁਣਨ ਵਾਸਤੇ ਅੱਠ ਦਿਹਾੜੀਆਂ ਨੌ ਦਿਹਾੜੀਆਂ ਲੱਗ ਵਈਆਂ। ਸੁਣੀਏ ਵੇ, ਇਹ ਸੀ ਸਰਦਾਰ ਸਾਹਿਬ ਦੀ ਗੱਲ ਹੀ ਮੰਨਣੀ ਪੋਸੀ, ਦਾੜ੍ਹੀ ਮੂੰਹ ਤੇ। ਠੀਕ ਹੈ ਸਰਦਾਰ ਸਾਹਿਬ, ਸਾਕੂ ਤੁਸੀਂ ਹੁਣ ਇਹ ਦੱਸੇ ਸੋ, ਉਹ ਟਾਹਲੀ ਜਿਹੜੇ ਬੂਟੇ ਤੇ ਤੁਸੀਂ ਗੋਬ ਦਿੰਦੇ ਆਵੇ ਚੁਣਨ ਵਾਸਤੇ?
ਨਹੀਂ ਨਹੀਂ ਸਹੀ, ਉੱਤੇ ਚੜ ਜਾਂਦੇ।
ਸਰਦਾਰ ਸਾਹਿਬ ਹੁਣ ਦੀ ਕਪਾਹ ਇਤਨਾ ਤੰਦਰੁਸਤ ਥੀ ਨਹੀਂ ਆਈ ਕਿ ਬੰਦੇ ਕਪਾਹ ਦੇ ਬੂਟੇ ਤੇ ਚੜ੍ਹ ਕੇ ਟਾਹਲੀ ਜਿਹੜੇ ਬੂਟੇ ਕੋ ਚੁਣਦੇ ਹਨ। ਚਲੋ ਇਹ ਦੱਸੇ ਸੋ, ਇੱਕ ਬੂਟੇ ਦੇ ਵਿੱਚੋਂ ਕਿਤਨਾ ਮਣ ਕਪਾਹ ਨਿਕਲਦੀ ਆਈ?
ਤਾਂ ਇੱਕ ਸੌ ਵੀਹ ਮਣ, ਇੱਕ ਸੌ ਤੀਹ ਮਣ ਨਿਕਲ ਜਾਂਦੀ ਹੈ।
ਇੱਕ ਸੌ ਵੀਹ ਕਨੂੰ ਤੀਹ ਮਣ। ਦੋਸਤੋ, ਇਹ ਸਰਦਾਰ ਸਾਹਿਬ ਦੀ ਗੱਲ ਹੀ ਵੇ, ਗੱਲ ਮੰਨਣੀ ਪੋਸੀ। ਸਰਦਾਰ ਸਾਹਿਬ ਹੁਣ ਆਖਦਨ ਇੱਕ ਸੌ ਵੀਹ ਕਨੂੰ ਇੱਕ ਸੌ ਤੀਹ ਮਣ ਕਪਾਹ ਨਿਕਲਦੀ ਹੈ ਉਹ ਵੀ ਇੱਕ ਬੂਟੇ ਨੂੰ। ਦੋਸਤੋ, ਮੈਂ ਸਰਦਾਰ ਸਾਹਿਬ ਦੀਆਂ ਗਾਲੀ ਸੁਣ ਕੇ ਮੇਰਾ ਸਿਰ ਫਟਦਾ ਪਿਆ। ਵਤ ਵੀ ਸਰਦਾਰ ਸਾਹਿਬ ਕੋਲੋਂ ਮੈਂ ਚੰਦ ਸਵਾਲ ਕਰੇਸਾਂ, ਉਹਨੇ ਜਵਾਬਾਂ ਦੇ ਬਾਅਦ ਤੁਹਾਡੇ ਕੋਲੋਂ ਇਜਾਜ਼ਤ ਘਿੰਦੋ। ਸਰਦਾਰ ਸਾਹਿਬ, ਤੁਸੀਂ ਹੁਣ ਸਾਕੋ ਇਹ ਦੱਸੇ ਸੋ, ਉਹ ਇੱਕ ਬੂਟੇ ਕੋ ਖਾਦ ਕਿਤਨਾ ਦੇਂਦੇ ਆਵੇ?
ਸਈਆਂ, ਖਾਦ ਤੋਂ ਚੰਗੀ ਵਾਲੀ ਲੱਗ ਜਾਂਦੀ ਹੈ, ਇੱਕ ਬੂਟੇ ਕੋਈ ਇੱਕ ਬੋਰੀ ਖਾਦ ਦੀ ਦੇਣੀ ਪਉਂਦੀ ਹੈ ਸਾਕੂ।
ਸਹੀ, ਸਰਦਾਰ ਸਾਹਿਬ ਹੋਣੀ ਦੀ ਇੱਕ ਜਰਾ ਬੀਜ ਹੁੰਦਾ, ਬੀਜ ਗਿੰਦੇ ਹਨ ਕਪਾਹ ਦਾ, ਉਹ ਸੱਤ ਹਜ਼ਾਰ ਰੁਪਏ ਕਿਲੋ। ਦੂਜੀ ਗੱਲ ਸੁਣਾਏ, ਉਹ ਇੱਕ ਬੂਟੇ ਕੋ ਸਹੀ ਇੱਕ ਬੋਰੀ ਖਾਦ ਦੀ ਲੱਗਦੀ ਆਵੇ ਇੱਕ ਬੂਟੇ ਕੋ। ਸੁਣਿਆ ਵੇ, ਇੱਕ ਕਨਾਲ ਦੇ ਵਿੱਚੋਂ ਮੁਨਾਫਾ ਕਿਤਨਾ ਥਿਆ?
ਹਾਂ ਸਈਆਂ, ਅੱਠ ਕਰੋੜ ਠੀਕ ਗਿਆ ਜੀ, ਨੌਂ ਕਰੋੜ।
ਅੱਠ ਕਰੋੜ ਇੱਕ ਕਨਾਲ ਦੇ ਵਿੱਚੋਂ ਮੁਨਾਫਾ ਥਿਆ। ਗੱਲ ਸੁਣ ਗਈ ਵੇ ਨਾਜ਼ਰੀਨ, ਗੱਲ ਮੰਨਣੀ ਪੋਸੀ, ਸਰਦਾਰ ਸਾਹਿਬ ਦੇ ਮੂੰਹ ਤੇ ਦਾੜੀ ਏ। ਦੋਸਤੋ, ਉਮੀਦ ਕਰਾਂ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਸੀ ਔਰ ਇਨਸ਼ਾਅੱਲਾ ਨੈਕਸਟ ਹੀ ਮਜ਼ੀਦ ਚੰਗੀਆਂ ਚੰਗੀਆਂ ਵੀਡੀਓ ਘਿਨ ਕੇ ਆਂਦੇ ਰਹੇ ਵਸੂੰ। ਔਰ ਸਰਦਾਰ ਸਾਹਿਬ ਦੀ ਗੱਲ ਮੰਨਣੀ ਪੋਸੀ, ਮੂੰਹ ਤੇ ਦਾੜੀ ਏ। ਚੈਨਲ ਕੋ ਸਬਸਕ੍ਰਾਈਬ ਕਰੇ ਸੋ, ਨਾਲ ਵੀਡੀਓ ਕੋ ਲਾਈਕ ਕਰੇ ਸੋ, ਕਮੈਂਟ 'ਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਦੇਸੋ। ਵੀਡੀਓ ਦੇਖਣ ਦਾ ਸ਼ੁਕਰੀਆ, ਦੇਸੋ ਇਜਾਜ਼ਤ, ਅੱਲਾਹ ਹਾਫਿਜ਼।